ਇਸ ਕੁੜੀ ਦੀ ਕਾਮਯਾਬੀ ਦੇ ਉੱਤੇ ਮੈਨੂੰ ਬਹੁਤ ਖੁਸ਼ੀ ਆ। ਇਹਦੇ ਕੋਲੇ ਬਹੁਤ ਢੀੜ ਰਹਿੰਦੀ ਹੈ ਰੋਟੀ ਖਾਣ ਵਾਲਿਆਂ ਦੀ। ਇਹਦੀ ਰੋਟੀ ਸਵਾਦ ਵੀ ਆ ਇਸ ਕਰਕੇ ਆ। ਵੈਸੇ ਰੋਟੀ ਸਵਾਦ ਹੀ ਹੁੰਦੀ ਆ ਮਨੁੱਖ ਦੀ ਜੀਭ ਦੇ ਵਿੱਚ ਕਈ ਵਾਰੀ ਕਸੂਰ ਹੁੰਦੇ ਆ ਪਰ ਰੋਟੀ ਅੰਨ ਕਦੇ ਮਾੜਾ ਨਹੀਂ ਹੁੰਦਾ। ਖੁਸ਼ੀ ਮੈਨੂੰ ਇਸ ਕਰਕੇ ਹੁੰਦੀ ਆ ਵੀ ਪਹਿਲੀ ਵੀਡੀਓ ਕੁਝ ਕ ਮਹੀਨੇ ਪਹਿਲਾਂ ਮੇਰੇ ਅਖਲ ਵੀ ਤਿੰਨ ਕ ਵੀ ਨਹੀਂ ਹੋਏ ਹੋਣੇ ਆ ਜਦੋਂ ਅਸੀਂ ਇੱਥੇ ਬਣਾਈ ਸੀ ਉਸ ਵੀਡੀਓ ਨੂੰ ਬਹੁਤ ਸਾਰੇ ਭੈਣਾ ਵੀਰਾਂ ਨੇ ਵੇਖਿਆ ਤੇ ਮੈਂ ਜਦੋਂ ਦਫ਼ਤਰ ਦੇ ਵਿੱਚ ਬੈਠਾ ਵੇਖਦਾ ਹੁੰਨਾ ਇੱਥੇ ਹੁਣ ਭੀੜ ਲੱਗੀ ਹੁੰਦੀ ਆ ਗਾਟਾਂ ਦੀ। ਰੋਟੀ ਪਾਣੀ ਖਾਣ ਵਾਲਿਆਂ ਦੀ ਰੋਟੀ ਪੈਕ ਕਰਵਾ ਕੇ ਲਿਜਾਣ ਵਾਲਿਆਂ ਦੀ ਮੈਨੂੰ ਖੁਸ਼ੀ ਹੁੰਦੀ ਆ ਕਿ ਸਾਡੇ ਪੰਜਾਬ ਦੀਆਂ ਕੁੜੀਆਂ ਸਾਡੇ ਪੰਜਾਬ ਦੇ ਮੁੰਡੇ ਉਹ ਕੱਲਾ ਇਹ ਨਹੀਂ ਗੱਲ ਕਰੇ ਮੈਨੂੰ ਛੋਟਾ ਕੰਮ ਲੱਗਦਾ ਮੈਨੂੰ ਇੰਉਂ ਲੱਗਦਾ ਉਹ ਮਿਹਨਤ ਕਰਦੇ ਆ ਤੇ ਮਿਹਨਤ ਨੂੰ ਭਾਗ ਲੱਗਦੇ ਆ ਇਹ ਗਗਨਦੀ ਪਕੌੜਾ ਇਹਨਾਂ ਦੇ ਪਤੀ ਦੇਵ ਨੇ ਅਰਵਿੰਦਰ ਸਿੰਘ ਤੇ ਇਹ ਥੋੜਾ ਜਿਹਾ ਛੁੱਟੀਆਂ ਵੱਧ ਕਰਦੇ ਆ ਅੱਜ ਇਹਨਾਂ ਨੂੰ ਲਾਂਭਾ ਵੀ ਦੇਣਾ ਆਪਾਂ ਪਰ ਇਹ ਬਹੁਤ ਮਿਹਨਤ ਕਰਦੇ ਆ ਇਧਰਲੇ ਪਾਸੇ ਕੈਮਰਾ ਘੁਮਾ ਦਿਓ ਉਧਰਲੇ ਪਾਸੇ ਵੀਰਜੀ ਦੇਖੋ ਇਹ ਇਹਨਾਂ ਦੇ ਭੋਜਨ ਦੀ ਸਵਰ ਰਦਿਸ਼ਟ ਦੀ ਗੱਲ ਆ ਉਹਦੇ ਕਰਕੇ ਕਾਮਯਾਬ ਆ ਥੋੜੀਆਂ ਜਿਹੀਆਂ ਗੱਲਾਂ ਕਰਨੀਆਂ ਵੀ ਜਦੋਂ ਪਹਿਲੇ ਦਿਨ ਮੇਰਾ ਚਿੱਤ ਕੀਤਾ ਵੈਸੀ ਹੀ ਜਲੰਧਰ ਦੇ ਵਿੱਚ ਅਸੀਂ ਐਸ ਵੇਲੇ ਪ੍ਰਾਈਮੇਸ਼ੀਆ ਟੀਵੀ ਦੇ ਦਫ਼ਤਰ ਨੇ ਬਿਲਕੁਲ ਸਾਹਮਣੇ ਚੁੰਮਨ ਮੌਲ ਦੇ ਲਾਗੇ ਇਹਨਾਂ ਦੇ ਵੱਲੋਂ ਇਹ ਲਾਇਆ ਜਾਂਦਾ ਹਰ ਰੋਜ਼ ਇੱਥੇ ਸਟਾਲ ਕੱਢ ਲਿਆ ਰੇੜੀ ਕਹਿ ਰਿਹਾ ਛਤਰੀ ਇਲਾਕੇ ਖਾਂਦੇ ਫੋਨ ਦੇ ਪਉਂਦੇ ਆ ਕੀ ਹਾਲਿੰਗੀ ਠੀਕ ਠਾਕ ਹੋ ਜਦੋਂ ਆਪਾਂ ਪਹਿਲੇ ਦਿਨ ਇੰਟਰਵਿਊ ਕੀਤੀ ਸੀ ਹਾਂਜੀ ਹਾਂਜੀ ਸਰ ਉਦੋਂ ਵੀ ਤੁਸੀਂ ਨੇ ਮੈਨੂੰ ਕਿਹਾ ਸੀ ਮੇਰੇ ਮਨ ਦੇ ਵਿੱਚ ਆਇਆ ਵੀ ਯਾਰ ਇਸ ਬੀਬੀ ਇਸ ਭੈਣ ਦੇ ਨਾਲ ਗੱਲਬਾਤ ਕਰੀਏ ਹਾਂਜੀ ਹਾਂਜੀ ਸਰ ਔਰ ਤੁਸੀਂ ਕਹਿੰਦੇ ਸੀ ਅਸੀਂ ਖੋਣੀ 30 35 ਫੁੱਲ ਕੇ ਲੈ ਕੇ ਆਉਣੇ ਆ ਹਾਂਜੀ ਹਾਂਜੀ ਸਰ ਹੁਣ ਕਿੰਨੇ ਲੈ ਕੇ ਆਉਣੇ ਆ ਸਰ ਹੁਣ ਤਾਂ ਸਾਡੇ ਮਨੋਂ 150 ਤੋਂ ਉੱਪਰ ਰੋਟੀ ਹੁੰਦੀ ਆ ਸਰ ਤੁਹਾਡੀ ਕਿਰਪਾ ਦੇ ਨਾਲ 30-35 ਫੁਲਕਿਆਂ ਤੋਂ ਇਹ ਹੁਣ ਬਣਾ ਕੇ 150 ਦੇ ਕਰੀਬ ਫੁਲਕੇ ਲੈ ਕੇ ਆਉਂਦੇ ਆ ਉਦੋਂ ਪਲੇਟਾਂ ਕਿੰਨੀਆਂ ਲੱਗਦੀਆਂ ਸੀ ਮੇਰੇ ਖਿਆਲ ਤੁਸੀਂ 20-25 ਕਿਹਾ ਸੀ ਹੁਣ ਕਿੰਨੀਆਂ ਲੱਗਣਗੀਆਂ ਸਰ ਹੁਣ ਤਾਂ ਮਤਲਬ ਲੱਗ ਜਾਂਦੀ ਹੈ 60 ਤੋਂ 65 ਲੱਗ ਜਾਂਦੀ ਹੈ ਸਰ 60 ਤੋਂ 65 ਹਾਂਜੀ ਸਰ ਡਹਾੜੀ ਸੋਹਣੀ ਬਣ ਜਾਂਦੀ ਹੈ ਵਧੀਆ ਵਧੀਆ ਖੁਸ਼ ਹੋ ਪਰਮਾਤਮਾ ਦੀ ਕਿਰਪਾ ਦੇ ਨਾਲ ਸੋਚਿਆ ਸੀ ਵੀ ਭਾਈ ਤੁਸੀਂ ਤਿੰਨ ਕ ਚਾਰ ਮਹੀਨੇ ਦੇ ਵਿੱਚ ਇਦਾਂ ਕਾਮਯਾਬੀ ਮਿਲ ਜੂਗੀ ਨਹੀਂ ਸਰ ਬਿਲਕੁਲ ਹੀ ਨਹੀਂ ਸਰ ਉਹ ਤਾਂ ਕਰਨ ਕਰਨਾ ਕਰਨੇ ਸੇ ਪਰਮਾਤਮਾ ਹੀ ਆ ਸਾਨੂੰ ਉਹਨਾਂ ਨੇ ਹੀ ਪਤਾ ਨਹੀਂ ਲੱਗਦਾ ਕਿ ਕਦੋਂ ਉੱਥੇ ਤੱਕ ਪਹੁੰਚਦਾ ਸਰ ਸਾਡੇ ਕੋਲ ਤਾਂ ਇੱਕ ਟੇਬਲ ਹੁੰਦਾ ਸੀਗਾ ਸਰ ਅੱਜ ਦੇਖ ਲਓ ਪਰਮਾਤਮਾ ਦੀ ਦਇਆ ਦੇ ਨਾਲ ਕਿੰਨੇ ਟੇਬਲ ਹਾਂ ਸੱਚ ਮੇਰੇ ਚੇਤੇ ਦੇ ਵਿੱਚੋਂ ਨਿਕਲ ਨਾ ਜਾਵੇ ਜਦੋਂ ਅਸੀਂ ਪਿਛਲੀ ਵਾਰ ਵੀਡੀਓ ਬਣਾਈ ਤਾਂ ਬਹੁਤ ਸਾਰੇ ਭੈਣਾ ਵੀਰਾਂ ਨੇ ਮੈਨੂੰ ਵੀ ਫੋਨ ਕੀਤੇ ਇਹਨਾਂ ਨੂੰ ਸਿੱਧੇ ਵੀ ਕੀਤੇ ਉਹਨਾਂ ਨੇ ਇਹ ਗੱਲ ਕਹੀ ਵੀ ਤੁਸੀਂ ਦੱਸੋ ਵੀ ਤੁਹਾਨੂੰ ਚਾਹੀਦਾ ਕੀ ਆ ਇਹਨਾਂ ਦੀ ਇਮਾਨਦਾਰੀ ਇਹਨਾਂ ਨੇ ਪੈਸੇ ਨਹੀਂ ਲੈ ਕੇ ਚਲੋ ਪੈਸੇ ਤਾਂ ਨਹੀਂ ਲੈ ਸੀਗੇ ਇਹਨਾਂ ਨੇ ਇਹ ਗੱਲ ਕਹੀ ਵੀ ਸਾਡੇ ਭਾਂਡੇ ਛੋਟੇ ਆ ਸਾਨੂੰ ਭਾਂਡੇ ਵੱਡੇ ਕਰ ਦਿਓ ਏ ਵੱਡੇ ਵੱਡੇ ਉਡੂਨੇ ਕਹਿੰਦੇ ਤੁਸੀਂ ਉਹਨੂੰ ਹਾਂਜੀ ਹਾਂਜੀ ਸਰ ਇਹ ਵੱਡੇ ਵੱਡੇ ਇਹ ਵੱਡੇ ਵੱਡੇ ਪਤੀਲੇ ਕਿਸੇ ਨੇ ਗਿਫਟ ਕਰਤੇ ਕਿਸੇ ਨੇ ਦਾਨ ਕਰਤੇ ਹਾਂਜੀ ਕਿਸੇ ਨੇ ਰਾਸ਼ਨ ਲੈਤਾ ਹਾਂਜੀ ਹਾਂਜੀ ਸਰ ਕਿਸੇ ਨੇ ਸਿਲੰਡਰ ਲੈਤਾ ਕਿਸੇ ਨੇ ਸਿਲੰਡਰ ਲੈਤਾ ਮਤਲਬ ਇਹ ਜੀ ਕਿ ਇਸ ਕੁੜੀ ਦਾ ਇਸ ਵੀਰ ਦਾ ਕੰਮ ਕਾਜ ਪੰਜਾਬੀਆਂ ਨੇ ਚਲਾਉਣ ਦੇ ਵਿੱਚ ਇਵੇਂ ਯੋਗਦਾਨ ਪਾਇਆ ਹਾਂਜੀ ਸਰ ਤੁਸੀਂ ਸਾਰੇ ਹੀ ਇਵੇਂ ਆਪਣੇ ਮਿਹਨਤ ਕਸ਼ ਭੈਣਾ ਵੀਰਾਂ ਦਾ ਇਵੇਂ ਕੰਮ ਚਲਾਇਆ ਕਰੋ ਹੋਰ ਫਿਰ ਤੁਹਾਡੇ ਮਨ ਦੇ ਵਿੱਚ ਕੀ ਖਿਆਲ ਆਉਂਦਾ ਹੁਣ ਬਹੁਤ ਸਾਰੀ ਖਿਆਲ ਆਉਂਦਾ ਹੈ ਕਿ ਅਸੀਂ ਇਸ ਚੀਜ਼ ਨੂੰ ਹੋਰ ਵਧਾਈ ਦੇਣਾ ਤੇ ਹੋਰ ਮਲੇ ਸੇਵਾ ਕਰੀਏ ਹੂੰ ਤੇ ਹੋਰ ਕਿਰਤ ਦੀ ਕਮਾਈ ਤੇਰੀ ਸਰ ਅੱਛਾ ਜਿੰਨੀ ਮਿਹਨਤ ਕਰੂਗੀ ਉਹਨਾਂ ਦਾ ਫਲ ਪੈਣੀ ਹੁਣ ਤੁਸੀਂ ਇੱਥੇ ਚਾਹ ਵਾਲਾ ਸਮਾਨ ਵੀ ਰੱਖ ਲਿਆ ਇੱਥੇ ਹਾਂਜੀ ਹਾਂਜੀ ਸਰ ਅਏ ਹੁਣ ਤੁਸੀਂ ਆਹ ਸਬਜ਼ੀ ਵੀ ਲੈ ਕੇ ਆਉਣ ਲੱਗ ਪਏ ਆ ਤੁਸੀਂ ਹਰ ਰੋਜ਼ ਬਦਲਵੀਂ ਸਬਜ਼ੀ ਲੈ ਕੇ ਆਉਨੇ ਹੁਣ ਅੱਗੇ ਤੁਹਾਡੇ ਕੋਲੇ ਕੜੀ ਚੌਲ ਤੇ ਰਾਜਮਾ ਤੇ ਰੋਟੀ ਚਾਰ ਚੀਜ਼ਾਂ ਸੀ ਹੁਣ ਕਿੰਨੀਆਂ ਹੋਗੀਆਂ ਸਰ ਹੁਣ ਤਾਂ ਕੜੀ ਚਾਵਲ ਰਾਜਮਾ ਚਾਵਲ ਸਬਜ਼ੀ ਹੋ ਗਈ ਆ ਤੇ ਹੁਣ ਚਾਹ ਕੌਫੀ ਸਭ ਕੁਝ ਹੁੰਦੀ ਆ ਸਰ ਹੂੰ ਹਾਂ ਦਾ ਸਰ ਵਾਦਾ ਹੀ ਹੈ ਰਹਾ ਪਰਮਾਤਮਾ ਦੀ ਦਇਆ ਦੇ ਨਾਲ ਚਲੋ ਵਧੀਆ ਗੱਲ ਆ ਇਹ ਵਾਦਾ ਹੋਰ ਹੋ ਜਾਣਾ ਤੇ ਅਸੀਂ ਛੁੱਟੀਆਂ ਘੱਟ ਕਰਾਂ ਬਿਲਕੁਲ ਬਿਲਕੁਲ ਸਰ ਇਹ ਛੁੱਟੀਆਂ ਬਹੁਤ ਕਰਦੇ ਜੀ ਛੁੱਟੀਆਂ ਕਦੋਂ ਕਰਦੇ ਹੁੰਦੇ ਹੋ ਸਰੋਂ ਦਾ ਜਦੋਂ ਬਿਮਾਰ ਹੋ ਗਿਆ ਤਾਂ ਕਰਕੇ ਜਾਂ ਫਿਰ ਕਰਤੇ ਹੋ ਨੂੰ ਆਏਗੇ ਵੀ ਅਸੀਂ ਆ ਨਾ ਸਰਕਾਰਾਂ ਨਾਲ ਕੋਈ ਹੈ ਨਹੀਂ ਕਿ ਜਿੱਦਾਂ ਹੁਣ ਘਰ ਤੇ ਫੈਮਿਲੀ ਮੈਂਬਰ ਜਾੜਾ ਵੀ ਪੈਂਦਾ ਆ ਫਿਰ ਹੁਣ ਸਾਨੂੰ ਤਾਂ ਜਾਣਾ ਪੈਂਦਾ ਐ ਸਭ ਤੇਰੀ ਪਹਿਲਾਂ ਮੋਲਾ ਚ ਹੁੰਦੇ ਸੀਗੇ ਜੋ ਉਦੋਂ ਟਾਈਮ ਹੀ ਨਹੀਂ ਮਿਲਦਾ ਸੀਗਾ ਉਦੋਂ ਇਹ ਸੀਗਾ ਕਿ ਯਾਰ ਮੋਲਾ ਤੇ ਛੁੱਟੀਆਂ ਨਹੀਂ ਮਿਲਦੀਆਂ ਹੁਣ ਪਰਿਵਾਰ ਨੂੰ ਲੰਮੇ ਲਾਉਂਦਿਆਂ ਕਹਿੰਦੇ ਤੁਸੀਂ ਹੁਣ ਆਪਣਾ ਖੋਲ ਤਾਂ ਹੁਣ ਵੀ ਨਹੀਂ ਤੁਸੀਂ ਆਉਂਗੇ ਕਹਿੰਦੇ ਤਾਂ ਤੁਸੀਂ ਸਾਡੇ ਨਹੀਂ ਆਣਾ ਫਿਰ ਅਸੀਂ ਤੁਹਾਡੇ ਨਹੀਂ ਜਾਣਾ ਫੰਕਸ਼ਨ ਤੇ ਹੁਣ ਕੀ ਕਰੀਏ ਸਰ ਉਹਨਾ ਪਤੀ ਨਾ ਜਾਣਾ ਹੀ ਆ ਘਰ ਦੇ ਵਿੱਚ ਇਹ ਤੁਹਾਡੇ ਕੌਣ ਨੇ ਇਹ ਮੇਰੇ ਫਾਦਰ ਨੇ ਇਹ ਨਾਲੇ ਗਗਨਦੀਪ ਕੌਰ ਜੀ ਦੇ ਇਹ ਪਿਤਾ ਜੀ ਨੇ ਬਾਪੂ ਜੀ ਕੀ ਹਾਲ ਨੇ ਠੀਕ ਹੈ ਜੀ ਤੁਹਾਡੀ ਧੀ ਬਹੁਤ ਮਿਹਨਤੀ ਆ ਹਾਂ ਜੀ ਸੱਚੀ ਮੁੱਚੀ ਬੜੀ ਮਿਹਨਤੀ ਆ ਹਾਂ ਜੀ ਤੁਹਾਡਾ ਜਵਾਈ ਵੀ ਚੰਗਾ ਹਾਂ ਜੀ ਮਿਹਨਤ ਰਲ ਕੇ ਕਰਦੇ ਆ ਨਹੀਂ ਤਾਂ ਇੱਥੇ ਡੂੰਗੇ ਖੜਕੇ ਹੀ ਰਹਿਣ ਹਾਂ ਜੀ ਹਾਂ ਜੀ ਪਤਿਲਾ ਇੱਕ ਦੂਜੇ ਨਾਲ ਵਜਦਾ ਹੀ ਰਹਿਣ ਜੇਕਰ ਬੰਦੇ ਨਹੀਂ ਬਣਦੀ ਨਾ ਹੋਵੇ ਤਾਂ ਹਾਂਜੀ ਮੇਰੇ ਸਹੁਰਾ ਸਾਹਿਬ ਨੇ ਇਹਨਾਂ ਦੇ ਸਹੁਰਾ ਸਾਹਿਬ ਹੈ ਤੁਹਾਡੇ ਸਹੁਰਾ ਸਾਹਿਬ ਨੇ ਇਹਨਾਂ ਦੇ ਪਿਤਾ ਜੀ ਆ ਤੇ ਕੀ ਜਦੋਂ ਤੁਸੀਂ ਆਪਦੇ ਪੁੱਤ ਨੂੰ ਆਪਦੀ ਨੂੰ ਨੂੰ ਇਵੇਂ ਕੰਮ ਕਰਦੇ ਵੇਨੇ ਆ ਹਾਂਜੀ ਫਿਰ ਤੁਹਾਡੇ ਮਨ ਚ ਕੀ ਆਉਂਦਾ ਬਹੁਤ ਜਾਨੀ ਕੇ ਚਾਹਿਆ ਆਉਂਦਾ ਜੀ ਵੀ ਚਲੋ ਮਿਹਨਤ ਕਰਦੇ ਹੈਗੇ ਆ ਬਹੁਤ ਹੂੰ ਦਿਨ ਰਾਤ ਮੁੰਡਾ ਬਾਹਰ ਗਿਆ ਹੈਗਾ ਪਿੱਛੋਂ ਮੰਮੀ ਦੀ ਡੈਥ ਹੋ ਗਈ ਇਹਦੀ ਹੂੰ ਫਿਰ ਮੈਂ ਕਿਹਾ ਵੀ ਪੁੱਤ ਇੱਥੇ ਆ ਜਾਏ ਫਿਰ ਵਿਚੇ ਛੱਡ ਕੇ ਆ ਗਿਆ ਹੂੰ ਕੰਮ ਅਛਾ ਇੱਥੇ ਆਣ ਕੇ ਕਹਿੰਦਾ ਪਾਪਾ ਮੈਂ ਮਿਹਨਤ ਕਰੂੰਗਾ ਜਿੰਦਗੀ ਹੰਦੂ ਹੂੰ ਬਹੁਤ ਦੇ ਵਿੱਚ ਲੱਗਿਆ 11 11 ਵਜੇ ਆਉਂਦਾ ਹੈਗਾ ਇਹ ਫਿਰ ਕਹਿਣ ਲੱਗਾ ਕਹਿੰਦਾ ਪਾਪਾ ਆਪਣਾ ਕੰਮ ਹੀ ਕਰਦੇ ਹੋ ਆਪਣੀ ਮਿਹਨਤ ਇਹਨੇ ਮਿਹਨਤ ਸ਼ੁਰੂ ਕੀਤੀ ਆਪਣੀ ਇੱਥੇ ਹੁਣ ਇਸ ਟਾਈਮ ਠੀਕ ਹੈ ਜੀ ਠੱਠੇਮ ਠੰਗੀ ਤਾਂ ਨਹੀਂ ਹੁੰਦੇ ਇਹ ਨਾ ਜੀ ਨਾ ਕੋਈ ਲੜਦ ਝਗੜ ਦਤਾ ਨਹੀਂ ਗਾ ਹਾਂ ਜੀ ਨਾ ਕਦੀ ਲੜਦੇ ਮੁੰਡਾ ਸਾਊ ਹੈ ਨਾ ਬਹੁਤ ਵਧੀਆ ਜੀ ਹੂੰ ਹਾਂਜੀ ਕੋਈ ਬੈਨ ਨਹੀਂ ਕੋਈ ਬਟਾ ਨਹੀਂ ਹਾਂਜੀ ਮੈਂ ਤੇ ਨਿਤ ਵੇਖ ਕੇ ਜਾਣਾ ਜੀ ਇਹਨਾਂ ਨੂੰ ਹਾਂਜੀ ਜਦੋਂ ਇਹਨਾਂ ਦੇ ਕੋਲੇ ਭੀੜ ਹੁੰਦੀ ਮੇਰੇ ਨੂੰ ਚਾ ਚੜਦਾ ਹਾਂਜੀ ਹਾਂਜੀ ਬਹੁਤ ਸੋਹਣੀ ਗੱਲ ਆ ਹਾਂਜੀ ਚਲੋ ਆਪਾਂ ਨਾ ਹ ਰਵਿੰਦਰ ਸਿੰਘ ਨੂੰ ਵੀ ਪੁੱਛਦੇ ਹਾਂ ਰਵਿੰਦਰ ਭਾਈ ਇਹ ਹਾਲ ਨੇ ਠੀਕ ਠਾਕ ਹੋ ਹਾਂਜੀ ਚੜਦੀ ਕਲਾ ਚੋਂ ਹਾਂਜੀ ਹਾਂਜੀ ਸਰ ਕਿਵੇਂ ਫਿਰ ਪਹਿਲੇ ਦਿਨ ਤੇ ਅੱਜ ਦੇ ਦਿਨ ਦੇ ਵਿੱਚ ਕੀ ਕੀ ਤੁਸੀਂ ਅੰਤਰ ਵੇਨੇ ਆ ਫੜਾ ਜਾ ਮੋਟੀਵੇਸ਼ਨਲ ਗੱਲਾਂ ਹੋ ਜਾਣ ਜਿਹੜੇ ਸਾਡੇ ਪੰਜਾਬੀਆ ਰੀਲ ਸੱਭਿਆਚਾਰ ਵਾਲੇ ਭੈਣਾ ਵੀਰਾਂ ਨੂੰ ਥੋੜੀ ਜੀ ਗੱਲ ਸਮਝੋ ਆਵੇ ਵੀ ਭਾਈ ਜੇ ਕਰਤ ਕਰੀਏ ਤਾਂ ਫਿਰ ਇਉਂ ਫਲ ਵੀ ਮਿਲਦਾ ਹਾਂਜੀ ਸਰ ਸਰ ਜਿੱਦਾਂ ਪਹਿਲੇ ਦਿਨ ਅਸੀਂ ਸ਼ੁਰੂ ਕੀਤਾ ਸੀ ਉਦੋਂ ਤਾਂ ਬਹੁਤ ਛੋਟੇ ਭਾਂਡੇ ਸੀ ਸਰ ਜਿੱਦਾਂ ਪਰਮਾਤਮਾ ਦੀ ਦਇਆ ਦੇ ਨਾਲ ਜਿੱਦਾਂ ਵੀਡੀਓ ਤੋਂ ਬਾਅਦ ਵੀ ਜੇ ਕਹਿ ਲਓ ਜੋ ਪਰਮਾਤਮਾ ਦੀ ਦਇਆ ਕਹਿ ਲਓ ਬਹੁਤ ਫਰਕ ਪਿਆ ਸਰ ਹੁਣ ਤਾਂ ਜਿੱਦਾਂ ਟੇਬਲ ਵੀ ਸਾਡੇ ਕੋਲ ਤਿੰਨ ਹੋ ਗਏ ਆ ਸਰ ਤੁਸੀਂ ਵੀ ਕਹੇ ਸੀ ਕਿ ਇੱਕ ਟੇਬਲ ਤੋਂ ਤੁਹਾਡੇ ਦੋ ਟੇਬਲ ਹੋ ਜਾਣ ਤਿੰਨ ਹੋ ਜਾਣ ਸਰ ਉਹੀ ਜੋ ਮਤਲਬ ਜਿੱਦਾਂ ਸੀਗਾ ਪਰਮਾਤਮਾ ਨੇ ਮਤਲਬ ਵਾਅਦਾ ਕੀਤਾ ਫਿਰ ਉਹ ਤਾਂ ਬਹੁਤ ਵਧੀਆ ਸਰ ਲੱਗਾ ਸਾਨੂੰ ਬਹੁਤ ਚੰਗਾ ਲੱਗਦਾ ਸਰ ਜਿੱਦਾਂ ਅਸੀਂ ਮਤਲਬ ਆਪਣਾ ਕੰਮ ਵੀ ਕਰਦੇ ਆ ਤੇ ਬਹੁਤ ਖੁਸ਼ੀ ਹੁੰਦੀ ਸਰ ਇੱਕ ਤਰ੍ਹਾਂ ਇੱਕ ਸੇਵਾ ਹੋ ਜਾਂਦੀ ਹੈ ਸਰ ਤੇ ਇੱਕ ਤਰ੍ਹਾਂ ਮਤਲਬ ਆਪਣੇ ਕਿਰਤ ਵੀ ਹੋ ਜਾਂਦੀ ਹੈ ਸਰ ਤੇ ਪਲੇਟ ਦਾ ਭਾਅ ਵਧਾਇਆ ਕਿਉਂ ਨਹੀਂ ਹੈ ਪਲੇਟ ਦਾ ਭਾਅ ਸਰ ਆਪਾਂ ਜਿਹੜੀ ਥਾਲੀ ਹੈ ਸਰ ਉਹ ਨਵੀਂ ਸ਼ੁਰੂ ਕਰ ਦਿੱਤੀ ਹੈ ਜਿਹਦਾ 90 ਰੁਪਏ ਆਪਾਂ ਪ੍ਰਾਈਸ ਰੱਖਿਆ ਉਹ ਅਨਲਿਮਟਿਡ ਥਾਲੀ ਹੈ ਸਰ ਅਨਲਿਮਟਿਡ ਤੋਂ ਭਾਅ ਕਿ ਭਈ ਜੋ ਮਰਜ਼ੀ ਪਵਾਈ ਜਾਓ ਤੇ ਖਾਈ ਜਾਓ ਹਾਂਜੀ ਬਿਲਕੁਲ ਸਰ ਉਹਦੇ ਵਿੱਚ ਸਰ ਤਿੰਨ ਇੱਕ ਬੰਦਾ ਇੱਕ ਥਾਲੀ ਜੋ ਮਰਜ਼ੀ ਜੋ ਮਰਜ਼ੀ ਹਾਂਜੀ ਉਹ ਜਦੋਂ ਤੱਕ ਉਹਦਾ ਢਿੱਡ ਨਹੀਂ ਭਰਦਾ ਸਰ ਉਦੋਂ ਤੱਕ ਕੋ ਖਾ ਸਕਦੀ ਹੈ ਹਾਂ ਬਹੁਤ ਵਧੀਆ ਗੱਲ ਆ ਪਰ ਹੋਰ ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਪੰਜਾਬ ਦੀ ਜਵਾਨੀ ਆ ਜਿਹੜੇ ਮੇਰੇ ਵਰਗੇ ਆ ਉਹ ਕੰਮ ਕੰਮ ਘਟ ਕਰਦੇ ਆ ਰਾਇਆ ਵਧ ਦਿੰਦੇ ਆ ਜਿਨ੍ਹਾਂ ਨੂੰ ਇੰਨੀ ਕਹਿ ਦੇਣੇ ਵੀ ਭਾਈ ਰੀਲਾਂ ਦੇ ਵਿੱਚ ਹੀ ਬਹੁਤ ਵਧੀਆ ਮਸਤ ਰਹਿਣਾ ਚਾਹੀਦਾ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਤੁਸੀਂ 3-4 ਮਹੀਨੇ ਹੋਇਆ ਮੇਰੇ ਖਾਲ ਤੁਹਾਨੂੰ 4 ਮਹੀਨੇ ਹੋ ਗਏ ਤਾਂ ਕੀ ਉਹਨਾਂ ਉਹਨਾਂ ਦੇ ਲਈ ਕੀ ਸੁਨੇਹਾ ਤੁਹਾਡਾ ਸਰ ਸੁਨੇਹਾ ਇਹ ਹੈ ਕਿ ਆਪਣੇ ਕੰਮ 'ਚ ਕਦੀ ਵੀ ਸ਼ਰਮ ਨਾ ਕਰੋ ਤੇ ਪਰਮਾਤਮਾ ਦਾ ਨਾਮ ਲੈ ਕੇ ਸਰ ਆਪਣਾ ਜਿਹੜਾ ਇਮਾਨਦਾਰੀ ਦੇ ਨਾਲ ਕੰਮ ਜੋ ਵੀ ਆਪਣਾ ਸ਼ੁਰੂ ਕਰੋ ਸਰ ਤੇ ਉਹਦੇ ਵਿੱਚ ਇਹ ਹੈ ਕਿ ਪਰਮਾਤਮਾ ਵਾਧਾ ਹੀ ਪਾਉਂਦੇ ਆ ਸਰ ਮਤਲਬ ਘਟ ਨਹੀਂ ਪਾਉਂਦੇ ਅੱਜਕੱਲ ਜ਼ਿਆਦਾਤਰ ਹੁੰਦਾ ਵੀ ਬਾਹਰ ਚਲ ਜੀਏ ਉੱਥੇ ਚਲ ਜੀਏ ਸ਼ਰਮ ਬਹੁਤ ਮਹਿਸੂਸ ਕਰਦੇ ਆ ਜਿੱਦਾਂ ਵੀ ਕੰਮ ਯਾਰ ਖੋਲਾਂਗੇ ਕੋਈ ਕੀ ਕਹੂਗਾ ਕੀ ਸੋਚੂਗਾ ਮੈਂ ਤਾਂ ਇਹ ਕਹਿੰਦਾ ਸਰ ਕਿਸੇ ਬਾਰੇ ਨਾ ਸੋਚੋ ਕੌਣ ਕੀ ਸੋਚਦਾ ਚੂਪ ਕਰਕੇ ਪ੍ਰਮਾਤਮਾ ਦੇ ਨਾਮ ਲੈ ਕੇ ਆਪਣਾ ਕੰਮ ਸ਼ੁਰੂ ਕਰ ਲਓ ਪਰ ਉਦੋਂ ਭਾਈ ਥੋੜਾ ਲੱਗਦਾ ਨਾ ਵੀ ਅੱਗੇ ਲਾਣੋ ਪੰਜਾਬ ਦੇ ਲੋਕ ਆ ਜਿਹੜੇ ਉਹ ਪੰਜਾਬ ਦੀ ਜਵਾਨੀ ਹੈ ਜਿਹੜੀ ਉਹ ਥੋੜੀ ਜਿਹੀ ਹੁਣ ਸੰਗਮੁਕਤ ਹੋ ਕੇ ਆਪਦੀ ਰੇੜੀ ਆਪਦਾ ਠੇਲਾ ਆਪਦੇ ਕੋ ਟਰੈਕਟਰ ਦੇ ਉੱਤੇ ਚੀਜ਼ ਵਿੱਚ ਨਾਉਣੀ ਉਹ ਥੋੜਾ ਜਿਹਾ ਇਸ ਪਾਸੇ ਨੂੰ ਤੁਰੀ ਵੀ ਆ ਹਾਂਜੀ ਸਰ ਥੋੜਾ ਜਿਹਾ ਹੈਗਾ ਵੀ ਜਿੱਦਾਂ ਵੀ ਬਾਕੀ ਮਤਲਬ ਉਹਨਾਂ ਨੂੰ ਚਾਹੀਦਾ ਹੈ ਕਿ ਆਪਣਾ ਕੰਮ ਸ਼ੁਰੂ ਕਰ ਲੈ ਸਰ ਹੁਣ ਕਾਫੀ ਜਿੱਦਾਂ ਵੀਡੀਓ ਦੇਖ ਕੇ ਮੋਟੀਵੇਟ ਹੁੰਦੇ ਆ ਬੰਦੇ ਤਾਂ ਫਿਰ ਆਪਣਾ ਕੰਮ ਜਿੱਦਾਂ ਸ਼ੁਰੂ ਕਰਦੇ ਆ ਸਰ ਉਹ ਸਾਨੂੰ ਵੀ ਅਸੀਂ ਵੀ ਜਿੱਦਾਂ ਵੀਡੀਓ ਦੇਖਦੇ ਸਾਨੂੰ ਵੀ ਬਹੁਤ ਵਧੀਆ ਚੀਜ਼ ਲੱਗਦੀ ਹੈ ਕਿ ਨਾ ਆਪਣਾ ਕੰਮ ਜਿਹੜਾ ਸਾਫ਼ ਸੁਥਰਾ ਕਰੋ ਵਧੀਆ ਕਰੋ ਸਰ ਫਿਰ ਆਪਣੇ ਆਪ ਹੀ ਸਭ ਕੁਝ ਮਤਲਬ ਹੁੰਦਾ ਹੈ ਸਾਰਾ ਉਸ ਪਰ ਚਾਹ ਦਾ ਕੰਮ ਵੀ ਸ਼ੁਰੂ ਕੀਤਾ ਚਾਹ ਦਾ ਕੰਮ ਵੀ ਸ਼ੁਰੂ ਕੀਤਾ ਪਰ ਤੁਸੀਂ ਪਿੱਛੇ ਜੇ ਕਿਸੇ ਮੈਨੂੰ ਸਿਲੰਡਰ ਮੁੱਕ ਗਿਆ ਸਾਡੇ ਕੋਲ ਸਿਲੰਡਰ ਇੱਕ ਆ ਹਾਂਜੀ ਸਰ ਉਹ ਵੀ ਪਰਮਾਤਮਾ ਨੇ ਦਇਆ ਕਰ ਦਿੱਤੀ ਸੀ ਉਹ ਵੀ ਹੋ ਗਿਆ ਸੀ ਹੋ ਗਿਆ ਜੀ ਹਾਂਜੀ ਸਰ ਪਰ ਤੁਸੀਂ ਨਿਤ ਆਇਆ ਕਰੋ ਨਹੀਂ ਸਰ ਆਪਾਂ ਨਿਤ ਹੀ ਹਾਂ ਹੁਣ ਤੁਸੀਂ ਬੱਚੇ ਦਾਗਾ ਨਹੀਂ ਪਾਉਣਾ ਨਹੀਂ ਨਹੀਂ ਸਰ 30 ਦਿਨਾਂ ਦੇ ਵਿੱਚ 28 ਦਿਨ ਤਾਂ ਆਉਣਾ ਹੀ ਆ ਦੋ ਦਿਨ ਛੁੱਟੀ ਕਰ ਲਓ ਜੀ ਜੀ ਨਹੀਂ ਤਾਂ ਇੱਥੇ ਬੰਦੇ ਬੜੇ ਮਿਲਦੇ ਆ ਕਹਿੰਦੇ ਯਾਰ ਅੱਜ ਫੇਰ ਨਹੀਂ ਆਏ ਹੁਣ ਸਾਨੂੰ ਫਲਾਣੀ ਥਾਂ ਜਾਣਾ ਪੈਣਾ ਮੈਂ ਨਹੀਂ ਚਾਹੁੰਦਾ ਤੁਹਾਡਾ ਗਾਹਕ ਤੁਹਾਡਾ ਕਸਟਮਰ ਤੁਹਾਡਾ ਸਾ ਨੇ ਨਹੀਂ ਸਰ ਹੁਣ ਤੇ ਆਪਾਂ ਤੇ ਇੱਕ ਮੇਰੀ ਪੰਜਾਬੀਆਂ ਨੂੰ ਬੇਨਤੀ ਹੱਥ ਜੋੜ ਕੇ ਗੁਜਰਾਤ ਦੇ ਵਿੱਚ ਜੇ ਕਿਸੇ ਦਾ ਕੰਮ ਡੁੱਬਦਾ ਹੋਵੇ ਨਾ ਜਾਂ ਘਾਟੇ 'ਚ ਹੋ ਜੇ ਤਾਂ ਗੁਜਰਾਤੀ ਮਿਲ ਕੇ ਉਹਨੂੰ ਪੈਰਾਂ ਸਰ ਕਰਦੇ ਬਾਈ ਉਹ ਜਿਵੇਂ ਮੰਨ ਲਓ ਮੇਰਾ ਕਾਰੋਬਾਰ ਡੁੱਬ ਗਿਆ ਉੱਥੇ ਤੇ ਗੁਜਰਾਤੀ ਭਾਈਣਾ ਭਰਾ ਜਿਹੜੇ ਨਾ ਉਹ ਜਿਹੜਾ ਕਾਰੋਬਾਰੀ ਸਾਥੀ ਆ ਉਹ ਕੋਲੋਂ ਪੈਸੇ ਪਾ ਕੇ ਇਹਦੇ ਪੈਰ ਲਾਉਂਦੇ ਆ ਬਾਅਦ 'ਚ ਕਹਿੰਦੇ ਵੀ ਭਾਈ ਤੁਸੀਂ ਸਾਡੇ ਪੈਸੇ ਹੌਲੀ-ਹੌਲੀ ਮੋੜ ਦਿਓ ਸਾਡੇ ਪੰਜਾਬੀ ਜੜਾ ਮੜਦੇ ਆ ਬਹੁਤੀ ਵਾਰ ਪੰਜਾਬੀ ਪੰਜਾਬੀ ਦੇ ਉੱਤੇ ਮੇਰ ਵੀ ਰੱਖੇ ਪੰਜਾਬੀ ਪੰਜਾਬੀ ਦੇ ਵੱਧ ਤੋਂ ਵੱਧ ਕੰਮ ਆਵੇ ਇਹ ਸਮੇਂ ਦੀ ਲੋੜ ਆ ਸਾਰੇ ਸਾਡੇ ਆਪਣੇ ਆ ਪ੍ਰਵਾਸੀ ਭੈਣਾ ਵੀਰ ਵੀ ਜਿਹੜੇ ਮਿਹਨਤ ਕਰਦੇ ਉਹਨਾਂ ਨੂੰ ਵੀ ਸਲਾਮ ਆ ਪਰ ਪੰਜਾਬੀ ਪੰਜਾਬੀਆਂ ਦੇ ਵੱਧ ਤੋਂ ਵੱਧ ਕੰਮ ਆਵੇ ਕੁਝ ਕਹਿਣਾ ਚਾਹੋਗੇ ਬਈ ਹੋਰ ਹਾਂਜੀ ਬਿਲਕੁਲ ਸਰ ਮੈਂ ਇਹੀ ਕਹਿਣਾ ਚਾਹੁੰਨਾ ਕਿ ਇੱਕ ਦੂਜੀ ਦੀ ਮਦਦ ਕਰੋ ਨਾ ਕਿ ਇੱਕ ਦੂਜੇ ਨੂੰ ਜੈਲ ਸੀ ਕਰੋ ਸਰ ਇਹ ਕੰਮ ਬਹੁਤ ਚੱਲਦਾ ਵੀ ਜੇ ਕਿਸੇ ਨੇ ਕੰਮ ਕੋਲ ਹੀ ਲਿਆਇਆ ਤੇ ਉਹਨੂੰ ਐਵੇਂ ਕਹੀ ਜਾਣਾ ਕੀ ਇਹਨੇ ਕੰਮ ਕਿਉਂ ਖੋਲ ਲਿਆ ਐਵੇਂ ਜੈਲ ਸੀ ਜੀ ਰੱਖਣੀ ਤੇ ਐਵੇਂ ਮਤਲਬ ਐਦਾ ਬੋਲੀ ਜਾਣਾ ਮੈਂ ਤਾਂ ਸਰ ਇਹ ਕਹਿੰਨਾ ਕਿ ਜੈਲ ਸੀ ਦੇ ਜੈਲ ਸੀ ਨਾ ਕਰੋ ਸਭ ਨੂੰ ਮਦਦ ਕਰੋ ਇੱਕ ਦੂਜੇ ਦੀ ਇੱਕ ਦੂਜੇ ਨੂੰ ਮਤਲਬ ਵਦਨਾ ਦੇਖੋ ਕਿਉਂਕਿ ਸਰ ਜ਼ਿੰਦਗੀ ਦੇ ਚਾਰ ਦਿਨੇ ਕਦੋਂ ਕੀ ਹੋ ਜਾਣਾ ਕੋਈ ਪਤਾ ਨਹੀਂ ਸਰ ਇਸ ਕਰਕੇ ਜੋ ਹੋ ਸਕਦਾ ਸਰ ਵਧੀਆ ਤੋਂ ਵਧੀਆ ਚੰਗੇ ਤੋਂ ਚੰਗਾ ਕਰੋ ਸੇਵਾ ਕਰੋ ਕਿਸੇ ਦੀ ਮਤਲਬ ਕਿਸੇ ਦਿਨ ਆ ਬਧੀਆ ਆਪਣਾ ਬਰਤావਰ ਰੱਖੋ ਤਾਂ ਕਿ ਸਰ ਮਤਲਬ ਆਉਣ ਵਾਲੇ ਟਾਈਮ ਦੇ ਵਿੱਚ ਵੀ ਵਧੀਆ ਹੋ ਜੂ ਥੋੜਾ ਨਾ ਕੰਮ ਇਹ ਨਾ ਚੱਲੇ ਵੀ ਥੋੜੇ ਇਨਕਮ ਟੈਕਸ ਦੇ ਰੇਡਾਂ ਪੈਣ ਉਹ ਨਾ ਜਿਵੇਂ ਹੰਸਰਾ ਜਹਾਂਸਾ ਬਹੁਤ ਸਤਿਕਾਰਯੋਗ ਸਾਡੇ ਵੱਡੇ ਵੀਰ ਆ ਉਹਨਾਂ ਨੇ ਨਾ ਇੱਕ ਵਾਰੀ ਮਨ ਦੱਸਿਆ ਕਿ ਨੇ ਵੀ ਭਾਈ ਸਾਡੇ ਨਾ ਕੋਈ ਇਦਾਂ ਰੇਡ ਪਈ ਚਲੋ ਉਹਨਾਂ ਦਾ ਅਧਿਕਾਰੀਆਂ ਦਾ ਫਰਜ਼ ਆ ਉਹਨਾਂ ਦਾ ਪਿੱਤਾ ਆਪਣਾ ਕੰਮ ਉਹਨਾਂ ਦਾ ਵੀ ਜੋਬ ਆ ਉਹ ਕਹਿੰਦੇ ਵੀ ਜਦੋਂ ਰੇਡ ਪਈ ਤਾਂ ਮੈਂ ਤਾਂ ਉੱਥੇ ਲੱਡੂ ਮੰਗਾ ਲਏ 110 ਡੱਬੇ ਮੈਂ ਕਿਹਾ ਸਾਰਿਆਂ ਨੂੰ ਵੰਡੋ ਆਪਣੇ ਘਰੇ ਕਿੰਨੀ ਗੁਰਬਤ ਸੀ ਅਜ ਰੇਡਾਂ ਪੈ ਰਹੀਆਂ ਤੇ ਮੈਂ ਨਾ ਇੱਥੇ ਰੇਡਾਂ ਪੈਣ ਥੋੜਿਆ ਜਿਹੜੇ ਪਤੀਲੇ ਰਣ ਚ ਨੋਟ ਹੀ ਨੋਟ ਹੋਣ ਤੁਹਾਡੀ ਬੱਲੇ ਬੱਲੇ ਰਵੇ ਹਣ ਜੀ ਨਤਾ ਆਇਆ ਕਰੋਗੇ ਨਾ ਹਾਂ ਜੀ ਨਤਾ ਆਇਆ ਜਿਸ ਦਿਨ ਤੁਸੀਂ ਨਾ ਆਏ ਮੈਂ ਵੀਡੀਓ ਡਿਲੀਟ ਕਰ ਦੇਣੀ ਆ ਠੀਕ ਆ ਆਪਣੇ ਢਾਬੇ ਦਾ ਨਾਮ ਕੀ ਆ ਸਰ ਜੀ ਆਰ ਫੂਰੂ ਪੁਆਇੰਟ ਆ ਜੀ ਆਰ ਜੀ ਹਾਂ ਗੁਰੂ ਰਾਮਦਾਸ ਫੂਡ ਕੋਰ ਹਾਂ ਗੁਰੂ ਰਾਮਦਾਸ ਫੂਡ ਕੋਰ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ ਜਿੰਦਾਬਾਦ ਰਹੋ ਬਾਈ ਥੈਂਕ ਯੂ ਸਰ ਬਹੁਤ ਮਿਹਰਬਾਨੀ ਤੇ ਹੁਣ ਕੋਈ ਹੋਰ ਵੀ ਸੋਚਿਆ ਵੀ ਭਾਈ ਇੱਥੇ ਨੂੰ ਵਧਾ ਲਈਏ ਕੋਈ ਵਿੱਚੋਂ ਪੈਸੇ ਪੁੱਛ ਮੰਗਣ ਵਾਲਾ ਤਾਂ ਨਹੀਂ ਉਹ ਬਕਾਉਂਸਲ ਵਾਲੇ ਆਏ ਹੋਣ ਜਿਹੜੇ ਕਿਹੜੇ ਮੁਫਤ ਚ ਪੰਜ ਪਲੇਟਾਂ ਪੈਕ ਕਰਕੇ ਦੇ ਉਹ ਕੋਈ ਆਉਂਦਾ ਨਹੀਂ ਨਹੀਂ ਸਰ ਕੋਈ ਲੋਦਾ ਲੱਗਦਾ ਇਦਾਂ ਕਿ ਨਹੀਂ ਨਹੀਂ ਇਦਾਂ ਤਾਂ ਇੱਧਰ ਤਾਂ ਕੋਈ ਵੀ ਨਹੀਂ ਆਇਆ ਸਰ ਠੀਕ ਆ ਜੇ ਤੁਸੀਂ ਇੱਥੇ ਦੋ ਤਿੰਨ ਦਿਨ ਨਾ ਆਏ ਕਿਸੇ ਹੋਰ ਨੇ ਰੇੜੀ ਲਾ ਲੈਣੀ ਮੈਂ ਹੀ ਲਾ ਲੈਣੀ ਹੈ ਨਹੀਂ ਸਰ ਕੋਈ ਮੌਕੇ ਨਹੀਂ ਹੁੰਦੇ ਨਾ ਸਰ ਹਾਂ ਬਸ ਇਹ ਸਾਡੀ ਸੇਵਾ ਕਰਦੀ ਹੈ ਸਰ ਤੁਸੀਂ ਕਹੋਗੇ ਆਪਾਂ ਤੁਹਾਨੂੰ ਖਾਣਾ ਮਤਲਬ ਦੇ ਕੇ ਨਹੀਂ ਨਹੀਂ ਬਹੁਤ ਮਿਹਰਬਾਨੀ ਤੁਸੀਂ ਬਸ ਤੁਸੀਂ ਚੜ੍ਹਦੀ ਕਲਾ ਚ ਰਹੋ ਇਹ ਹੀ ਸੇਵਾ ਪੰਜਾਬੀ ਕਿ ਉਹ ਬੇਨਤੀ ਇਹ ਆ ਵੀ ਮਿਹਨਤ ਕਰਿਆ ਕਰੋ ਬਹੁਤ ਸਾਰੇ ਮਿਹਨਤ ਕਰਦੇ ਵੀ ਆ ਜਿਹੜੇ ਆਪਣਾ ਕੰਮ ਸ਼ੁਰੂ ਕਰਦੇ ਆ ਉਹਨਾਂ ਦੇ ਨਾਲ ਮੋਢਾ ਜੋੜ ਕੇ ਖੜਿਆ ਕਰਗੇ ਇਹਨਾਂ ਦਾ ਹੌਸਲਾ ਫਜ਼ਾਈ ਕਰਗੇ ਇਹ ਜ਼ਿੰਦਾਬਾਦ ਰਹਿਣ ਸਾਰੇ ਹੀ ਜਿਹੜਾ ਵੀ ਜਿੱਥੇ ਵੀ ਕੰਮ ਚਲਾਉਂਦਾ ਉਹਦੇ ਲਈ ਆਪਾਂ ਤਨਦੇਹੀ ਦੇ ਨਾਲ ਅਰਦਾਸ ਵੀ ਕਰਗੇ ਤੇ ਤਨਦੇਹੀ ਨਾਲ 4 ਰੁਪਏ ਵੀ ਖਰਚਗੇ ਜਿੰਦਾਬਾਦ